ਹਾਂਜੀ, ਆਲ ਓਵਰ ਸੂਟ ਰਹੇਗਾ, ਨਾਲ ਫੁੱਲ ਸਾਈਜ਼ ਮਲਮਲ ਦੁਪੱਟਾ ਰਹੇਗਾ। ਦੁਪੱਟਾ ਟਾਈ ਡਾਈ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 699, ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣੇ ਪ੍ਰਿੰਟ ਹੈ ਤੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਆਪਾਂ ਟਾਈ ਡਾਈ ਦੁਪੱਟਿਆਂ ਦੀ ਕੀਤੀ ਹੋਈ ਆ। ਲਿਮਟਿਡ ਇਹ ਸਟਾਕ ਆ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਹੈ ਜੀ, 5 ਮੀਟਰ ਕਾਟਨ ਦਾ ਸੂਟ ਰਹੇਗਾ, ਨਾਲ 2.5 ਮੀਟਰ ਦੁਪੱਟਾ ਮਿਲੇਗਾ। ਫੋਰ ਸਾਈਡ ਵਰਕ ਵਾਲਾ ਕਟ ਵਰਕ ਕੋਟਾ ਚੈੱਕਸ ਦੁਪੱਟਾ ਰਹੇਗਾ। ਇਹ ਸੂਟ ਸੇਲ ਤੇ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਆ ਬਹੁਤ ਹੀ ਜ਼ਿਆਦਾ ਘੱਟ। ਜਲਦੀ ਤੋਂ ਜਲਦੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ। 490 ਫ੍ਰੀ ਸ਼ਿਪਿੰਗ 'ਚ ਤੁਸੀਂ ਇਹ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ, ਇਹ ਵਾਲੇ ਜੋ ਸੂਟ ਰਹਿਣਗੇ, ਆਪਣੇ ਕੋਲ ਰਹਿਣਗੇ ਪਿਓਰ ਖਾਦੀ। ਆਲ ਓਵਰ 5 ਮੀਟਰ ਦਾ ਸੂਟ ਰਹੇਗਾ। ਤੁਸੀਂ ਸੂਟ ਵੀ ਰੈਡੀ ਕਰ ਸਕਦੇ ਹੋ, ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ, ਫਰਾਕ ਸੂਟ ਵੀ ਰੈਡੀ ਕਰ ਸਕਦੇ ਹੋ। ਆਲ ਓਵਰ ਦਾ ਸੂਟ ਹੈ, 599 ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਵਿਦ ਐਡਰੈਸ ਔਰ ਪੇਮੈਂਟ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਡੇਲੀ ਤੁਸੀਂ ਨਵੇਂ ਨਵੇਂ ਪ੍ਰਿੰਟ ਔਰ ਡੇਲੀ ਦੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਿਦਆਊਟ ਦੁਪੱਟਾ ਇਹ ਸੂਟ ਨੇ। ਨੈਕਸਟ ਹੈ ਜੀ ਆਪਣੇ ਕੋਲ ਇਹ ਵਾਲੇ ਕਾਟਨ ਪ੍ਰਿੰਟਡ ਸ਼ਰਟ ਰਹੇਗੀ। ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ 2.5 ਮੀਟਰ ਔਰ ਵੱਡੇ ਪਣੇ 'ਚ ਵੀ 170 ਦੀ ਬਾਈ ਕਰ ਸਕਦੇ ਹੋ। ਨਾਲ ਜੋ ਬਾਟਮ ਰਹੇਗੀ, ਉਹ ਚਿਕਨ ਦੀ ਵੀ ਮਿਲੇਗੀ 2 ਮੀਟਰ ਔਰ ਇਹਨਾਂ ਸੂਟਾਂ ਦੇ ਵਿੱਚ ਕਰੋਸ਼ੀਆ ਵਰਕ ਵਾਲੀ ਬਾਟਮ ਵੀ ਐਡ ਕੀਤੀ ਹੋਈ ਹੈ, ਉਹ ਵੀ ਤੁਹਾਨੂੰ 2 ਮੀਟਰ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 599, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਨੈਕਸਟ ਹੈ ਪਾਰਟੀ ਵੇਅਰ ਸੂਟ ਰਹੇਗਾ, ਔਰਗੈਂਜ਼ਾ ਦੀ ਸ਼ਰਟ ਰਹੇਗੀ। ਬਹੁਤ ਹੀ ਸੋਹਣਾ ਸੂਟ ਹੈ, ਨਾਲ ਦੁਪੱਟਾ ਮਿਲੇਗਾ। Thank.